ਕੀ ਲੱਗਦਾ ਹਲਕਾ ਖਡੂਰ ਸਾਹਿਬ ਤੋਂ ਕੌਣ ਜਿੱਤੂਗਾ?
ਅੰਮ੍ਰਿਤਪਾਲ ਸਿੰਘ।
ਅੰਮ੍ਰਿਤਪਾਲ ਹੀ ਜਿੱਤੂ, ਜਿਹੜਾ ਸਿੱਖੀ ਦਾ ਤੁਰਾ ਬਣਨਾ ਵੀ ਸਿੱਖੀ ਨੂੰ ਜਾਣਦਾ ਬੁਲਾਓ ਕਰਦਾ।
ਕਿਹਨੂੰ ਵੋਟ ਪਾਉਣੀ ਇਸ ਵਾਰ?
ਅੰਮ੍ਰਿਤਪਾਲ।
ਕਿਹਨੂੰ ਵੋਟ ਪਾਉਂਗੇ?
ਅੰਮ੍ਰਿਤਪਾਲ ਨੂੰ ਜੀ।
ਕਿਹਨੂੰ ਵੋਟ ਪਾਉਂਗੇ?
ਅੰਮ੍ਰਿਤਪਾਲ ਨੂੰ।
ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਗਗਨਦੀਪ ਸਿੰਘ। ਇਸ ਸਮੇਂ ਅਸੀਂ ਮੌਜੂਦ ਹਾਂ ਹਲਕਾ ਖਡੂਰ ਸਾਹਿਬ ਦੇ ਵਿੱਚ। ਹਲਕਾ ਖਡੂਰ ਸਾਹਿਬ ਦੇ ਵਿੱਚ ਮੁਕਾਬਲਾ ਰੌਚਕ ਬਣਿਆ ਹੋਇਆ ਹੈ। ਲੋਕ ਸਭਾ ਚੋਣਾਂ ਨੂੰ ਲੈ ਕੇ ਮਾਹੌਲ ਭਖ ਚੁੱਕਿਆ ਹੈ। ਭਾਈ ਅੰਮ੍ਰਿਤਪਾਲ ਸਿੰਘ ਆਜ਼ਾਦ ਤੌਰ ਤੇ ਚੋਣ ਲੜ ਰਹੇ ਨੇ। ਕਾਂਗਰਸ ਵੱਲੋਂ ਕੁਲਵੀਰ ਜੀਰਾ ਨੂੰ ਆਪਣਾ ਉਮੀਦਵਾਰ ਬਣਾਇਆ ਗਿਆ ਹੈ। ਮੰਤਰੀ ਲਾਲਜੀਤ ਸਿੰਘ ਭੁੱਲਰ ਨੂੰ ਆਮ ਆਦਮੀ ਪਾਰਟੀ ਵੱਲੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ। ਇਸੇ ਨਾਲ ਹੀ ਅਕਾਲੀ ਦਲ ਵੱਲੋਂ ਵਿਰਸਾ ਸਿੰਘ ਵਲਟੋਹਾ ਨੂੰ ਆਪਣਾ ਉਮੀਦਵਾਰ ਬਣਾਇਆ ਗਿਆ ਹੈ। ਆਓ ਹਲਕਾ ਖਡੂਰ ਸਾਹਿਬ ਦੇ ਲੋਕਾਂ ਨਾਲ ਗੱਲਬਾਤ ਕਰਕੇ ਪਤਾ ਕਰਨ ਦੀ ਕੋਸ਼ਿਸ਼ ਕਰਦੇ ਹਾਂ ਇਸ ਸਮੇਂ ਹਲਕੇ ਦੇ ਵਿੱਚ ਕਿਹੜੇ ਉਮੀਦਵਾਰ ਦੇ ਪੱਖ ਦੀ ਸਿਆਸੀ ਹਵਾ ਚੱਲ ਰਹੀ ਹੈ। ਕਿਹਨੂੰ ਵੋਟ ਪਾਉਂਗੇ ਇਸ ਵਾਰ, ਕੌਣ ਜਿੱਤੂ?
ਮਹਾਰਾਜ ਜੀ, ਵੋਟ ਪਾਉਣ ਵਾਲਾ ਤੇ ਜਿਹੜਾ ਹਿਸਾਬ ਕਿਤਾਬ ਹੈ ਨਾ, ਉਹ ਅੰਮ੍ਰਿਤਪਾਲ ਦਾ।
ਜਿੱਤ ਜੂਗਾ?
ਇਹ ਨਹੀਂ ਪਤਾ।
ਹਾਂ, ਵੋਟ ਤੁਹਾਡੀ ਅੰਮ੍ਰਿਤਪਾਲ ਨੂੰ।
ਹਾਂ।
ਕੀ ਲੱਗਦਾ ਹਲਕਾ ਖਡੂਰ ਸਾਹਿਬ ਤੋਂ ਕੌਣ ਜਿੱਤੂਗਾ?
ਅੰਮ੍ਰਿਤਪਾਲ ਸਿੰਘ।
ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਅੰਮ੍ਰਿਤਪਾਲ ਸਿੰਘ ਦਾ?
ਅੰਮ੍ਰਿਤਪਾਲ ਸਿੰਘ ਦਾ ਲਾਲਜੀਤ ਭੁੱਲਰ ਨਾਲ ਮੁਕਾਬਲਾ ਮੰਨਦੇ, ਹੋਰ ਕਿਸੇ ਨਾਲ ਮੁਕਾਬਲਾ ਨਹੀਂ ਮੰਨਦੇ।
ਬੀਜੇਪੀ, ਅਕਾਲੀ ਦਲ, ਕਾਂਗਰਸ?
ਉਹਨਾਂ ਦਾ ਪਲੜਾ ਬਹੁਤ ਜ਼ਿਆਦਾ ਹੌਲਾ ਵਾ। ਹਾਂਜੀ।
ਕਿੰਨੇ ਫੀਸਦੀ ਮੰਨਦੇ ਹੋ ਅੰਮ੍ਰਿਤਪਾਲ ਸਿੰਘ ਦੀ ਜਿੱਤ?
ਅੰਮ੍ਰਿਤਪਾਲ ਸਿੰਘ ਦੀ ਜਿੱਤ 70-80%।
ਠੀਕ ਹੈ।
ਹਾਂਜੀ।
ਕੀ ਮਾਹੌਲ ਹੈ ਖਡੂਰ ਸਾਹਿਬ ਹਲਕੇ ਦੇ ਵਿੱਚ ਇਸ ਸਮੇਂ?
ਇੱਥੇ ਮਾਹੌਲ ਬਹੁਤ ਵਧੀਆ ਵਾ ਤੇ ਭਾਈ ਅੰਮ੍ਰਿਤਪਾਲ ਸਿੰਘ ਜਿਨ੍ਹਾਂ ਨੇ ਕੋਈ ਮਾੜਾ ਕੰਮ ਨਹੀਂ ਕੀਤਾ, ਜਿਹੜੇ ਬੱਚਿਆਂ ਤੋਂ ਨਸ਼ਾ ਛਡਾਉਂਦੇ ਸੀਗੇ, ਅੰਮ੍ਰਿਤ ਛਕਾਉਂਦੇ ਸੀਗੇ, ਉਹਨਾਂ ਨੂੰ ਬਿਨਾਂ ਵਜ੍ਹਾ ਤੋਂ ਫੜ ਕੇ ਡਿਬਰੂ ਜੇਲ੍ਹ ਦੇ ਵਿੱਚ ਭੇਜ ਦਿੱਤਾ। ਸਰਕਾਰਾਂ ਬਹੁਤ ਆਈਆਂ, ਸਾਡੇ ਪੰਜਾਬ ਵਿੱਚ ਇਹ ਕੋਈ ਇਹੋ ਜਿਹਾ ਨਹੀਂ ਹੋਇਆ ਵੀ ਜੋ ਅੰਮ੍ਰਿਤਪਾਲ ਸਿੰਘ ਨੇ ਕੀਤਾ। ਹਰ ਸਰਕਾਰ ਕੋਈ ਮਹੀਨਾ ਕਹਿੰਦੀ ਸੀ, ਕੋਈ 2 ਮਹੀਨੇ ਕਹਿੰਦੀ ਸੀ, ਕੋਈ 15 ਦਿਨ ਕਹਿੰਦੀ ਸੀ। ਜਦੋਂ ਕੈਪਟਨ ਦੇ ਹੱਥ ਰੱਖ ਕੇ ਗੁਰੂ ਗ੍ਰੰਥ ਸਾਹਿਬ ਤੇ ਸਹੁੰ ਖਾਧੀ ਸੀ ਤੇ ਉਹਨਾਂ ਨੇ ਕਿਹਾ ਵੀ ਨਸ਼ਾ ਹਟਾਵਾਂਗੇ। ਇਸ ਵੇਲੇ ਕਿੱਥੇ ਚਲ ਗਿਆ? ਭਾਜਪਾ ਦੀ ਝੋਲੀ 'ਚ ਜਾ ਡਿੱਗਿਆ, ਈਡੀ ਤੋਂ ਡਰਦੇ। ਸਾਡਾ ਭਾਈ ਅੰਮ੍ਰਿਤਪਾਲ ਸਿੰਘ ਜੀ ਆ ਜੋ ਕਿ ਨੌਜਵਾਨਾਂ ਵਾਸਤੇ ਬਹੁਤ ਸੋਚ ਰਿਹਾ ਵਾ, ਸੋਚਣਾ ਵੀ ਚਾਹੀਦਾ। ਵੇਖੋ ਜੀ, ਆਪਾਂ ਪੰਜਾਬ ਵਿੱਚ ਰਹਿੰਦੇ ਹਾਂ, ਸਰਕਾਰਾਂ ਆਉਂਦੀਆਂ ਜਾਂਦੀਆਂ, ਬੀਬੀ ਖਾਲੜਾ ਨੂੰ ਵੀ ਜਿਤਾਉਣਾ ਚਾਹੁੰਦਾ ਸੀ, ਪਰ ਉਹਨਾਂ ਦਾ ਕੁਝ ਇਸ਼ੂ ਉਦੋਂ ਹੋ ਗਿਆ ਵੀ ਉਹ ਇੱਕ ਪਾਰਟੀ ਦੇ ਤੌਰ ਤੇ ਲੜਨ ਡਏ ਸੀਗੇ। ਇਹ ਭਾਈ ਅੰਮ੍ਰਿਤਪਾਲ ਸਿੰਘ ਜੀ ਇਹ ਸਿੱਧਾ ਨਿਰੋਲ ਖਾਲਸਾ, ਯਾਨੀ ਕਿ ਖਾਲਸਾ ਦਾ ਮਤਲਬ ਆ ਵੀ ਬਿਲਕੁਲ ਸ਼ੁੱਧ ਆ, ਕਿਸੇ ਪਾਰਟੀ ਨਾਲ ਸੰਬੰਧ ਨਹੀਂ ਹੈਗਾ। ਇਸ ਵੇਲੇ ਮਾਹੌਲ ਬਹੁਤ ਵਧੀਆ, 100% ਨਹੀਂ ਕਹਿ ਸਕਦੇ, 80-85% ਇਹਨਾਂ ਦੇ ਹੱਕ ਦੇ ਵਿੱਚ ਵੋਟਾਂ ਭੁਗਤਣਗੀਆਂ ਜੀ।
ਕੀ ਲੱਗਦਾ ਤੁਹਾਨੂੰ ਇਸ ਸਮੇਂ ਖਡੂਰ ਸਾਹਿਬ ਦੇ ਵਿੱਚ ਕੌਣ ਜਿੱਤੂਗਾ?
ਬਾਬਾ ਜੀ ਜੀ।
ਅੰਮ੍ਰਿਤਪਾਲ ਸਿੰਘ।
ਹਾਂਜੀ।
ਟੱਕਰ ਕਿਹਦੇ ਨਾਲ ਮੰਨਦੇ ਹੋ?
ਅਸੀਂ ਬਾਬਾ ਜੀ ਨੂੰ ਵੋਟ ਪਾਵਾਂਗੇ ਜੀ।
ਕੀ ਲੱਗਦਾ ਇਸ ਸਮੇਂ ਖਡੂਰ ਸਾਹਿਬ ਦੇ ਵਿੱਚ ਕੌਣ ਸੀਟ ਕੱਢੂਗਾ ਜੀ?
ਬਹੁਤ ਮਾਹੌਲ ਵਧੀਆ ਜੀ, ਵਧੀਆ ਜੀ।
ਸੀਟ ਕੌਣ ਕੱਢੂਗਾ ਜੀ?
ਇਹ ਅੰਮ੍ਰਿਤਪਾਲ ਹੀ ਕੱਢੇਗਾ ਜੀ।
ਅੱਛਾ ਜੀ।
ਹਾਂ।
ਲੱਗਦਾ ਤੁਹਾਨੂੰ 100% ਕੱਢ ਕੀ ਲੱਗਦਾ, ਤੁਸੀਂ ਵਿਚਰਦੇ ਹੋਵੋਗੇ ਲੋਕਾਂ ਦੇ ਵਿੱਚ, ਕੀ ਕਹਿੰਦੇ ਨੇ ਇਸ ਵਾਰ ਕੀ ਸਥਿਤੀ ਹੈ ਖਡੂਰ ਸਾਹਿਬ ਦੇ ਵਿੱਚ?
ਹਾਂ, ਬਹੁਤ 100% ਕੱਢੂਗਾ ਜੀ।
ਸਾਡਾ ਜੀ ਪਿੰਡ ਫਤਿਹਪੁਰ ਵਿਦੇਸ਼ੇ ਆ ਜੀ।
ਹਾਂਜੀ।
ਤੇ ਭਾਈ ਸਾਹਿਬ ਦੇ ਗੁਆਂਢ ਵਾਲਾ ਪਿੰਡ ਹੀ ਆ, ਸਾਡੇ ਨਾਲ ਹੀ ਆ, ਜੱਲੂਪੁਰ ਦੇ ਨਾਲ ਹੀ ਪਿੰਡ ਆ। ਤੇ ਸਾਡੇ ਪਿੰਡ ਪੂਰੀ ਲਹਿਰ ਆ ਜੀ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ। ਤੇ ਸਾਰਾ ਅਸੀਂ ਤੇ ਆਨੇ ਆ ਵੀ ਮਹਾਰਾਜ ਚੜ੍ਹਦੀ ਕਲਾ ਬਖਸ਼ੇ, ਤੇ ਇਹ ਕੁਦਰਤ ਵੱਲੋਂ ਹੀ ਆ, ਰੱਬ ਵੱਲੋਂ ਹੀ ਆ ਕੁਝ ਜੋ ਕੁਝ ਵੀ ਹੋਣ ਡਿਆ ਕਰਿਸ਼ਮਾ, ਤੇ ਇਹ ਰੱਬ ਨੇ ਆਪੇ ਕਾਰਜ ਕਰਨੇ ਆ ਜੀ। ਤੇ ਇਹ ਸਭ ਭਾਈ ਸਾਹਿਬ ਹੀ ਟਿਕਟ ਇੱਥੋਂ ਸੀਟ ਜਿੱਤਣਗੇ।
ਮੈਨੂੰ ਇਹ ਦੱਸੋ ਵੀ ਪਿੰਡ ਦੇ ਵਿੱਚੋਂ ਕਿੰਨੇ ਕਿੰਨੇ ਫੀਸਦੀ ਤੁਸੀਂ ਮੰਨਦੇ ਹੋ, ਹਲਕੇ ਦੇ ਵਿੱਚ ਕਿੰਨੇ ਕਿੰਨੇ ਫੀਸਦੀ ਪਿੰਡਾਂ ਦੇ ਵਿੱਚੋਂ ਵੋਟ ਪੈ ਜਾਊਗੀ ਅੰਮ੍ਰਿਤਪਾਲ ਸਿੰਘ ਨੂੰ?
ਜਿੱਦਾਂ ਜੀ ਜਾਣੇ ਅਣਜਾਣੇ ਬੰਦਿਆਂ ਨੂੰ, ਅਣਜਾਣੇ ਪਛਾਤੇ ਬੰਦਿਆਂ ਨੂੰ, ਅਣਪਛਾਤੇ ਬੰਦਿਆਂ ਨੂੰ ਪੁੱਛੀਏ ਨਾ, ਆਪਾਂ 10 ਬੰਦਿਆਂ ਨੂੰ ਪੁੱਛ ਲਈਏ ਤੇ ਆਪਣਾ ਨਿਕਲ ਆਉਂਦਾ ਰਿਜ਼ਲਟ।
ਕਿੰਨੇ ਬੰਦੇ ਕਹਿੰਦੇ?
ਮਤਲਬ ਵੀ 10 ਚੋਂ 10 ਬੰਦੇ ਹੀ ਆ। ਅਸੀਂ ਤੇ ਜਦੋਂ ਮਿਲਦੇ ਆ ਉੱਪਰੇ ਬੰਦਿਆਂ ਨੂੰ ਮਿਲਦੇ ਆ, ਤੇ 10 ਚੋਂ 10 ਬੰਦਿਆਂ ਦੀ ਅਸੀਂ ਆਵਾਜ਼ ਸੁਣਦੇ ਆ। ਬੇਸ਼ੱਕ ਉਹਨਾਂ ਨੂੰ ਕੁਝ ਨਹੀਂ ਕਹੀਦਾ, ਜੇ ਪੁੱਛੀਦਾ ਹੀ ਆ ਤੇ ਉਹ ਸਿੱਧਾ ਹੀ ਕਹਿੰਦੇ ਆ ਵੀ ਭਾਈ ਅੰਮ੍ਰਿਤਪਾਲ ਸਿੰਘ ਨੂੰ। ਤੇ ਤੁਸੀਂ ਸਮਝ ਲਓ ਆਪੇ ਵੀ ਨਿਕਲ ਜਾਂਦਾ, ਪ੍ਰਿਕਸ਼ਨ ਹੋ ਜਾਂਦਾ।
2022 ਚ ਕਿਹਨੂੰ ਵੋਟ ਪਾਈ ਸੀ ਤੁਸੀਂ?
ਅਸੀਂ ਜੀ ਆਮ ਪਾਰਟੀ ਨੂੰ ਪਾਈ।
ਕੀ ਲੱਗਦਾ ਖਡੂਰ ਸਾਹਿਬ ਤੋਂ ਕੌਣ ਜਿੱਤੂਗਾ?
ਅੰਮ੍ਰਿਤਪਾਲ ਹੀ ਜਿੱਤੂ, ਜਿਹੜਾ ਸਿੱਖੀ ਦਾ ਤੁਰਾ ਬਣਨਾ ਵੀ ਸਿੱਖੀ ਨੂੰ ਜਾਣਦਾ ਬੁਲਾਓ ਕਰਦਾ।
ਅੱਛਾ।
ਸਾਰੇ ਤੇ ਬਾਕੀ ਉਹੋ ਜਿਹੀ ਆ।
ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਫਿਰ?
ਮੁਕਾਬਲਾ ਨਹੀਂ ਜਾਪਦਾ ਮੈਨੂੰ, ਮੈਂ ਕਾਂਗਰਸ ਵੀ ਆਪਣਾ ਜ਼ੋਰ ਲਾਈ ਜਾਂਦੀ, ਅਕਾਲੀਏ ਵੀ ਲਾਈ ਜਾਂਦੇ ਆ। ਕੰਮ ਨਹੀਂ ਕੀਤੇ ਕਿਤੇ ਵੀ। ਕੰਮ ਅਗਲੇ ਪੁੱਛਦੇ ਹੁਣ ਵੀ ਕੰਮ ਕੀਤਾ ਜੇ, ਹੁਣ ਦੱਸਦੇ ਨਹੀਂ, ਜਵਾਬ ਨਹੀਂ ਦਿੰਦੇ ਉਹ।
ਕਿਹਨੂੰ ਵੋਟ ਪਾਉਣੀ ਇਸ ਵਾਰ?
ਅੰਮ੍ਰਿਤਪਾਲ।
ਜਿੱਤ ਜੂਗਾ?
ਹਾਂਜੀ।
ਵੋਟ ਪਾਉਂਗੇ ਇਸ ਵਾਰ?
ਅੰਮ੍ਰਿਤਪਾਲ ਨੂੰ ਵੀਰੇ।
ਅੰਮ੍ਰਿਤਪਾਲ ਨੂੰ। ਕੀ ਨਾਮ ਹੈ ਬਾਈ?
ਕਾਰਜਪ੍ਰੀਤ ਸਿੰਘ।
ਕਿਹਨੂੰ ਵੋਟ ਪਾਉਂਗੇ ਇਸ ਵਾਰ?
ਅੰਮ੍ਰਿਤਪਾਲ ਨੂੰ ਵੋਟ ਪੈਣੀ ਵੀਰ।
ਜਿੱਤ ਜੂਗਾ?
ਮੈਂ ਕਹਿੰਦਾ ਜਿਤਾਵਾਂਗੇ, ਅਸੀਂ ਜਿਤਾਵਾਂਗੇ।
ਮੁਕਾਬਲਾ ਕਿਹਦੇ ਨਾਲ ਮੰਨਦੇ ਹੋ?
ਮੁਕਾਬਲੇ 'ਚ ਹੈ ਹੀ ਨਹੀਂ ਕੋਈ, ਖਡੂਰ ਸਾਹਿਬ 'ਚ ਤਾਂ ਹੈ ਹੀ ਨਹੀਂ ਨਾ ਕੋਈ।
ਕੀ ਲੱਗਦਾ ਖਡੂਰ ਸਾਹਿਬ ਤੋਂ ਕੌਣ ਜਿੱਤੂਗਾ ਜੀ?
ਅੰਮ੍ਰਿਤਪਾਲ ਤੋਂ ਜੀ ਸਾਰੀ ਆਵਾਜ਼।
ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਅੰਮ੍ਰਿਤਪਾਲ ਸਿੰਘ ਦਾ?
ਮੁਕਾਬਲਾ ਯਾਨੀ ਕਿ ਅੰਮ੍ਰਿਤਪਾਲ ਦਾ ਵਾ ਤੇ ਜਾਂ ਜੀਰਾ ਵਾ ਥੋੜਾ ਬਹੁਤਾ, ਵਲਟੋਹਾ ਬਿਲਕੁਲ ਥੱਲੇ ਆ।
ਕੀ ਮੰਨਦੇ ਹੋ ਖਡੂਰ ਸਾਹਿਬ ਤੋਂ ਕੌਣ ਜਿੱਤੂ?
ਹਾਂਜੀ।
ਕੌਣ ਜਿੱਤੂ ਖਡੂਰ ਸਾਹਿਬ ਤੋਂ?
ਅੰਮ੍ਰਿਤਪਾਲ ਦੀ ਰਾਜਾ।
ਅੰਮ੍ਰਿਤਪਾਲ। ਕਿਹਨੂੰ ਵੋਟ ਪਾਉਂਗੇ?
ਅੰਮ੍ਰਿਤਪਾਲ ਨੂੰ ਜੀ।
ਕਿਹਨੂੰ ਵੋਟ ਪਾਉਂਗੇ?
ਅੰਮ੍ਰਿਤਪਾਲ ਨੂੰ।
ਕਿਹਨੂੰ ਵੋਟ ਪਾਉਂਗੇ ਇਸ ਵਾਰ?
ਅੰਮ੍ਰਿਤਪਾਲ ਸਿੰਘ।
ਜਿੱਤ ਜੂਗਾ?
ਬਿਲਕੁਲ ਜਿੱਤੂਗਾ।
ਕੌਣ ਜਿੱਤੂਗਾ?
ਭਾਈ ਅੰਮ੍ਰਿਤਪਾਲ ਸਿੰਘ ਜੀ ਜਿੱਤਣਗੇ।
ਕਿੰਨੇ ਪਰਸੈਂਟ ਲੱਗਦਾ ਤੁਹਾਨੂੰ ਸੀਟ?
100%। ਹਾਂਜੀ ਭਾਜੀ।
ਕੀ ਲੱਗਦਾ ਖਡੂਰ ਸਾਹਿਬ ਤੋਂ ਕੌਣ ਜਿੱਤੂ ਇਸ ਵਾਰ?
ਅੰਮ੍ਰਿਤਪਾਲ ਸਿੰਘ ਖਾਲਸਾ।
ਕਿੰਨੇ ਫੀਸਦੀ ਲੱਗਦਾ?
ਹਾਂਜੀ।
ਕਿੰਨੇ ਫੀਸਦੀ ਲੱਗਦਾ?
100% ਦੀ।
ਕੀ ਮਾਹੌਲ ਹੈ ਖਡੂਰ ਸਾਹਿਬ ਤੋਂ, ਕਿਹਦੇ ਜਿੱਤ ਦੇ ਚਾਂਸ ਜ਼ਿਆਦਾ ਨੇ?
ਜਿੱਤ ਦੇ ਚਾਂਸ ਹੈਗੇ ਆ ਜੀ ਭਾਈ ਅੰਮ੍ਰਿਤਪਾਲ ਸਿੰਘ ਜੀ।
ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਅੰਮ੍ਰਿਤਪਾਲ ਦਾ?
ਮੁਕਾਬਲਾ ਨਹੀਂ ਕਿਸੇ ਨਾਲ ਵੀ ਮੰਨਦੇ ਜੀ, ਬਸ ਇੰਨਾ ਆ ਕਿ ਜਿਹੜੀ ਜਿੱਤ ਆ ਉਹ ਭਾਈ ਅੰਮ੍ਰਿਤਪਾਲ ਸਿੰਘ ਦੀ ਖਡੂਰ ਸਾਹਿਬ ਹਲਕੇ ਤੋਂ ਪੱਕੀ।
ਕੀ ਲੱਗਦਾ ਹੈ ਖਡੂਰ ਸਾਹਿਬ ਤੋਂ ਕੌਣ ਜਿੱਤੂਗਾ?
ਖਡੂਰ ਸਾਹਿਬ ਤੋਂ ਵੇਖੋ ਹੁਣ ਕਿਹੜਾ, ਅਮਰਪਾਲ ਹੀ ਆ।
ਖਡੂਰ ਸਾਹਿਬ ਤੋਂ ਕੌਣ ਜਿੱਤੂਗਾ ਜੀ?
ਅੰਮ੍ਰਿਤਪਾਲ ਜਿੱਤੂਗਾ ਜੀ।
ਮੁਕਾਬਲਾ ਕਿਹਦੇ ਨਾਲ ਮੰਨਦੇ ਹੋ?
ਕਾਂਗਰਸ ਨਾਲ ਜੀ।
ਕੀ ਲੱਗਦਾ ਖਡੂਰ ਸਾਹਿਬ ਤੋਂ ਕੌਣ ਜਿੱਤੂਗਾ?
ਅੰਮ੍ਰਿਤਪਾਲ।
ਅੰਮ੍ਰਿਤਪਾਲ। ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਅੰਮ੍ਰਿਤਪਾਲ ਦਾ?
ਕਾਂਗਰਸ ਨੂੰ।
ਕਾਂਗਰਸ। ਕੀ ਲੱਗਦਾ ਖਡੂਰ ਸਾਹਿਬ ਤੋਂ ਕੌਣ ਜਿੱਤੂ ਇਸ ਵਾਰ?
ਜੀ ਅੰਮ੍ਰਿਤਪਾਲ ਸਿੰਘ ਜੀ ਦੀ ਆਵਾਜ਼ ਆ ਜੀ।
ਕੀ ਲੱਗਦਾ ਖਡੂਰ ਸਾਹਿਬ ਤੋਂ ਕੌਣ ਜਿੱਤੂਗਾ?
ਮੰਨਾ ਜਿੱਤੂਗਾ ਜੀ।
ਮੰਨਾ?
ਹਾਂਜੀ।
ਮੁਕਾਬਲਾ ਕਿਹਦਾ ਮੰਨਦੇ ਹੋ ਮੰਨਾ?
ਮੰਨੇ ਦਾ ਜ਼ਿਆਦਾ ਲੱਗਦਾ ਜੀ।
ਅੱਛਾ, ਮੰਨੇ ਦਾ ਜ਼ਿਆਦਾ।
ਹਾਂਜੀ।
ਬੀਜੇਪੀ ਨੇ ਕੰਮ ਕੀਤੇ ਆ?
ਬਹੁਤ ਕੀਤੇ ਆ ਜੀ।
ਕੀ ਕੀ ਕੰਮ ਕੀਤੇ ਆ ਜੀ?
ਆ ਜੀ ਆਹ ਕਣਕ ਕੁਣਕ ਦਾ, ਬਾਕੀ ਜਿਹੜੇ ਆ ਕਿਸਾਨਾਂ ਨੂੰ 2000 ਰੁਪਈਆ ਦੇ ਰਿਹਾ ਆ ਤੇ ਬਹੁਤ ਹੋਰ ਵੀ ਬਹੁਤ ਕੰਮ ਕੀਤੇ ਆ ਜੀ।
ਅੰਮ੍ਰਿਤਪਾਲ ਦਾ ਹੈ ਕੁਝ ਮਾਹੌਲ ਇੱਥੇ?
ਹੈਗਾ ਤੇ ਹੈ ਆ, ਪਰ ਮੰਨੇ ਦਾ ਜ਼ਿਆਦਾ ਜ਼ਿਆਦਾ।
ਕੀ ਲੱਗਦਾ ਹੈ ਖਡੂਰ ਸਾਹਿਬ ਤੋਂ ਕਿਹਦੇ ਜਿੱਤ ਦੇ ਚਾਂਸ ਜ਼ਿਆਦਾ?
ਜਿਹੜੇ ਹਿਸਾਬ ਨਾਲ ਚੱਲ ਰਿਹਾ, ਅੰਮ੍ਰਿਤਪਾਲ ਦੇ ਚਾਂਸ ਲੱਗ ਰਹੇ।
ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਅੰਮ੍ਰਿਤਪਾਲ ਸਿੰਘ ਦਾ? ਕੀ ਮਾਹੌਲ ਹੈ ਖਡੂਰ ਸਾਹਿਬ ਤੋਂ, ਕੌਣ ਜਿੱਤੂਗਾ?
ਭਾਈ ਅੰਮ੍ਰਿਤਪਾਲ ਸਿੰਘ ਜੀ।
ਮੁਕਾਬਲਾ ਕਿਹਦੇ ਨਾਲ ਮੰਨਦੇ ਹੋ?
ਹਾਂਜੀ।
ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਅੰਮ੍ਰਿਤ?
ਮੁਕਾਬਲਾ ਇਹਨਾਂ ਦਾ ਹੁਣ ਕਿਸੇ ਨਾਲ ਵੀ ਨਹੀਂ ਹੈ।
ਕਿੰਨੇ ਫੀਸਦੀ ਜਿੱਤ ਤੈਅ ਕਰਦੇ ਹੋ, ਕਿੰਨੇ ਫੀਸਦੀ ਜਿੱਤਣਗੇ ਉਹ?
99।
ਕੀ ਨਾਮ ਹੈ ਬਾਈ ਜੀ?
ਦਿਲਪ੍ਰੀਤ ਸਿੰਘ ਜੀ।
ਕੀ ਲੱਗਦਾ ਖਡੂਰ ਸਾਹਿਬ ਤੋਂ ਕੌਣ ਜਿੱਤੂਗਾ?
ਅੰਮ੍ਰਿਤਪਾਲ ਜੀ।
ਮੁਕਾਬਲਾ ਕਿਹਦੇ ਨਾਲ ਮੰਨਦੇ ਹੋ?
ਮੁਕਾਬਲਾ ਤਾਂ ਕਿਹਨਾਂ ਜੀ, ਆਪਣਾ ਹੀ ਉਹਦਾ।